ਭਾਈ ਜੀ ਏਕਲੂ ਬਲਾਕ ਦਾ ਸੰਸਥਾ ਦੀ ਟੀਮ, ਬਹੁਤ ਹੀ ਸਤਿਕਾਰਯੋਗ ਜੀਤ ਕੌਰ ਜੀ ਦੀ ਮਾਤਾ ਜੀ ਸਰਦਾਰ ਹਰਪਾਲ ਕੌਰ। ਪਹਿਲਾਂ ਹਰਿਆਣੇ ਦੀ ਟੀਮ, ਕੋਲਾ ਦੀ ਟੀਮ ਹੈ ਜਿਹੜੀ, ਉਹਨਾਂ ਦੇ ਨਾਲ ਜਾਣ ਪਛਾਣ ਕਰ ਰਹੇ ਨੇ। ਸਾਡੇ ਅੱਜ ਦੇ ਇਸ ਫਾਈਨਲ ਮੈਚ ਦੇ ਉਦਘਾਟਨ ਤੇ ਇਨਾਮ ਵੰਡ ਸਮਾਰੋਹ ਦੇ ਵਿੱਚ ਪਹੁੰਚੇ ਮੁੱਖ ਮਹਿਮਾਨ ਦਰਸ਼ਨ ਸਿੰਘ ਦਰਸ਼ੀ, ਐਮਸੀ ਵਾਰਡ ਨੰਬਰ ਛੇ। ਕਰੀ ਹੈ ਹਰ ਦੁੱਖ ਸੁੱਖ ਦੇ ਵਿੱਚ ਹਰ ਕਿਸੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੀ ਇਸ ਟੂਰਨਾਮੈਂਟ ਕਰਾਉਣ ਵਾਸਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਕਿਉਂਕਿ ਪਹਿਲਾਂ ਗਰਾਊਂਡ ਨੂੰ ਤਿਆਰ ਕਰਨਾ।
ਉਹਨੇ ਚੌਕਾ ਲਵਾਤਾ ਹੈ, ਉਹਨੇ ਕਹਿੰਦੇ ਹਾਏ ਓ ਮੇਰਾ ਰੱਬਾ, ਇਹਨੂੰ ਸਮਝਾ ਦੇ ਲੈ ਵੀ ਲੱਖੀ ਨੂੰ ਸਮਝਾ ਦੇ ਉਹ ਜਵਾਨਾ, ਇਹਨੂੰ ਸਮਝਾ ਦੇ ਜੇ ਸਮਝਾਇਆ ਜਾਂਦਾ। ਲੈ ਵੀ ਤੁਸੀਂ ਐਨ ਬਾਬਾ ਦਿੱਤਾ ਫੜਨੀਆਂ ਪੈਣਗੀਆਂ, ਫੇਰ ਚਲਦੇ ਹੋਣੇ ਆ। ਲਓ ਸਾਹਮਣੇ ਵੇਖਾਂਗੇ ਬਾਲ ਪਾਉਂਦਰੀ ਕਹਿੰਦੇ ਲਖਵੀਰ ਸਿੰਘ ਲੱਖੀ ਮਾਲਵੇ ਦਾ, ਕਹਿੰਦੇ ਦੁਨੀਆ ਗੰਡਾਸਾ ਜੱਟ ਆਖਦੀ ਆ, ਉਹ ਬਾਲਾਂ ਕਹਿੰਦੇ ਮਾਰਿਆ। ਦੂਜੇ ਪਾਸੇ ਮੁੰਡੇ ਹਰਿਆਣੇ ਵਾਲੇ ਆ, ਕੁਲਾਂ ਪਿੰਡ ਆ, ਇੱਕ ਵਾਰੀ ਫੇਰ ਹੋ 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 ਹੋ। ਉਹ ਵਾਹ ਵੀਰੋ ਕੇ ਆਇਆ, ਉਹ ਕਹਿੰਦਾ ਉੱਥੇ ਵਾਲੇ ਜਿੱਥੇ ਪਿੰਡ ਵਾਲੇ ਬੈਠੇ ਆ। ਉਹ ਵੇਖੋ ਜਲਪ੍ਰਿਆ ਤੇ ਗੰਡਾਸੇ ਨੇ ਕਹਿੰਦੇ ਉਂਗਲ ਖੜੀ ਕਰਤੀ, ਉੱਥੇ ਵਗਦਾ ਜਿੱਥੇ ਪਿੰਡ ਵਾਲੇ ਬੈਠੇ ਆ।
ਬਾਕੀ ਗੱਲ ਪੱਕੀ ਹੈ, ਅੱਜ ਵੀਰੋਕੇ ਵਾਲੇ ਮੇਲਾ ਜਿੱਤਣ ਨੂੰ ਫਿਰਦੇ ਆ ਵੀ ਸਾਰਾ ਮੇਲਾ, ਸਾਰਾ ਮੇਲਾ ਆ ਤੂੰ ਲੁੱਟਿਆ, ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਹੈ। ਸਾਰਾ ਮੇਲਾ, ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਹੈ। ਆਓ ਸਾਹਮਣੇ ਨੌਜਵਾਨ ਇਹ ਆ ਮੰਨਾ ਕਹਿੰਦੇ ਵੀਰੋਕੇ ਦੀ ਧਰਤੀ ਦਾ, ਵੀਰੋਕੇ ਚੌਦਾਂ ਨੌਜਵਾਨ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਆ। ਆਏ ਕਹਿੰਦੇ ਮੇਰੇ ਮਿੱਤਰੋ ਅਫਰੀਦੀ ਕਹਿੰਦੇ ਵੀਰੋਕੇ ਪਿੰਡ ਵਾਲਾ। ਉਹ ਪਈ ਬਾਲ, ਬੱਲੇ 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 ਬੱਲੇ, ਵਾਹ ਵੇ ਸ਼ਮਸ਼ੇਰ ਸਿਆਂ, ਇਹ ਸ਼ਮਸ਼ੇਰਾ ਓਏ ਤੇਰਾ ਕੁੱਟ ਕੜਾਪਾ ਇਹਨੇ ਕੀਤਾ, ਤੈਨੂੰ ਪੰਜ ਛੱਕੇ ਨੇ ਮਾਰਿਆ। ਲੈ ਵੀ ਪੁਲ ਵਾਲਿਆ ਹੁਣ ਤਕੜਾ ਹੋ ਜਾ ਜਵਾਨਾ, ਅੱਜ ਮੌਕਾ ਚੱਲਿਆ ਮੈਂ। ਲੈ ਵੀ ਮੈਨੂੰ ਐਂ ਲੱਗਦਾ ਵੀ ਪਹਿਲੀ ਵਾਰ ਤੇ ਛੱਕਾ ਵੱਜੂ, ਪਹਿਲੀ ਵਾਰ ਤੇ। ਲੈ ਵੀ ਸ਼ਮਸ਼ੇਰ ਤਕੜਾ ਹੋ ਜਾ ਪੁਲ ਵਾਲਿਆ। ਏ ਇੱਥੇ ਰੱਖ ਪਰਾ ਕਹਿੰਦੇ ਮੰਨਾ ਵੀਰੋਕੇ ਵਾਲਾ, ਜਿਹਨੇ ਪਹਿਲੀ ਵਾਰ ਪਾਈ ਆ। ਔਰ ਸਾਹਮਣੇ ਵੇਖਾਂਗੇ ਇੱਕ ਦੋ ਕਹਿੰਦੇ ਡਬਲ ਦੀ ਟਰਾਈ ਹੋਣੀ ਆ।
ਮੈਂ ਬੇਨਤੀ ਕਰੂੰਗਾ ਸਾਡੇ ਵਾਰਡ ਦੇ ਐਮਸੀ ਨੈਬ ਸਿੰਘ, ਆਓ ਜੀ, ਸਾਡਾ ਬਹੁਤ ਹੀ ਹਰਪ੍ਰੀਤ ਰਾਣਾ।
ਲਾਈਨ ਬਣਾ ਲਓ ਤਾਂ ਜੋ ਜਲਦੀ ਤੋਂ ਜਲਦੀ ਆਪਾਂ ਨਾਮ ਵੰਡ ਸਮਾਰੋਹ ਜਿਹੜਾ ਸਮਾਪਤ ਕਰ ਸਕੀਏ। ਦੀਪ ਸਿੰਘ ਹੈਪੀ, ਉਹ ਵੀ ਆਪਣਾ ਮਾਨ ਸਨਮਾਨ ਲੈ ਲਓ ਜੀ। ਪ੍ਰਤਾਪ ਸਿੰਘ ਮਾਝੇ ਵਾਲੇ, ਜਿਨ੍ਹਾਂ ਦੀ ਇਹ ਜ਼ਮੀਨ ਹੈ, ਜਿਨ੍ਹਾਂ ਨੇ ਸਾਨੂੰ ਖੇਡਣ ਵਾਸਤੇ। ਸੇਵਾ ਸਿੰਘ, ਹੁਣ ਤਾਂ ਇੱਕੀ ਹਜ਼ਾਰ ਹੈ, ਗਿਆਰਾਂ। Man of the match man Babbu Veer Khurd.
Best bowler ਬਣਿਆ ਬੱਬੂ ਵੀਰ ਖੁਰਦ ਵਾਲਾ ਭਰਾ ਸਾਡਾ।
Manna best batsman Davinder Kohli ji, ਇੱਕ ਨੂੰ ਸੰਸਥਾ ਦੇ ਮੀਡੀਆ ਇੰਚਾਰਜ, ਤੇ ਵੱਡੀਆਂ ਵੱਡੀਆਂ ਖੇਡਾਂ, ਵੱਡੇ ਵੱਡੇ ਟੂਰਨਾਮੈਂਟਾਂ ਦੇ ਵਿੱਚ ਜਾ ਕੇ ਤੁਸੀਂ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੇ ਹੋ। ਬਹੁਤ ਬਹੁਤ ਵਧਾਈ ਦੀ ਪਾਤਰ ਹੈ ਬੀਰੋ ਕੀ ਟੀਮ ਤੇ ਕੁਲਾਂ ਪਿੰਡ ਦੀ ਟੀਮ। ਸੋ ਮੈਂ ਬਹੁਤ
ਸਾਹਿਬ ਕਰਨਗੇ ਮਾਨ ਸਨਮਾਨ ਜੀ। ਇੱਕ ਤਾੜੀ ਵਾਲੇ ਕਰੋ ਜੀ ਸਾਰੇ। ਦੂਸਰੇ ਕਲੱਬ ਮੈਂਬਰ ਚਲੋ ਜੀ। ਰਾਮ ਲਾਲ ਜੀ ਆ ਜਾਓ। ਰਾਮ ਲਾਲ ਜੀ ਅੱਗੇ ਬੋਲੀ। ਬੱਬੂ ਜੀਵਨ ਜੀ ਆ ਜਾਓ। ਪ੍ਰਗਟ ਸਿੰਘ ਜੀ ਤੁਸੀਂ ਵੀ ਆ ਜਾਓ। ਨੈਬ ਸਿੰਘ ਜੀ ਤੁਸੀਂ ਵੀ ਆ ਜਾਓ। ਪ੍ਰਗਟ ਸਿੰਘ ਜੀ ਆ ਜਾਓ। ਨੈਬ ਸਿੰਘ ਜੀ ਤੁਸੀਂ ਵੀ ਆ ਜਾਓ। ਕੁਲਦੀਪ ਜੀ ਤੁਸੀਂ ਵੀ ਆ ਜਾਓ। ਆ ਜਾਓ, ਆ ਜਾਓ, ਆ ਜਾਓ।
ਪਹੁੰਚ ਚੁੱਕੀ ਹੈ। ਸੋ ਮੈਨੂੰ ਅੱਜ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਬੱਚੇ ਖੇਡਾਂ ਵੱਲ ਵੀ ਬਹੁਤ ਜ਼ਿਆਦਾ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੀਆਂ ਹੀ ਇੱਥੇ ਪਹੁੰਚੀਆਂ ਟੀਮਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਤਿੰਨ ਦਿਨਾਂ ਤੋਂ ਲਗਾਤਾਰ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ, ਤੇ ਵਧਾਈ ਦੀ ਪਾਤਰ ਹੈ ਟੀਮ, ਜੋ ਵੀ ਟੀਮਾਂ ਫਸਟ ਤੇ ਸੈਕਿੰਡ ਆਈਆਂ ਨੇ। ਤੇ ਸਭ ਤੋਂ ਵੱਡਾ ਯੋਗਦਾਨ ਅ, ਸਾਡੀ ਭੈਣ ਜੀਤ ਕੌਰ ਦਹੀਆ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ। ਤੇ ਅਸੀਂ ਇੱਦਾਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਅ, ਕਲੱਬ ਹੈ ਫਰੈਂਡਸ ਕਲੱਬ ਬੁਢਲਾਡਾ, ਜੋ ਕਿ ਦੁਬਾਰੇ ਪੱਚੀ ਸਾਲਾਂ ਬਾਅਦ ਅਸੀਂ ਦੁਬਾਰਾ ਫਿਰ ਤੋਂ ਟੂਰਨਾਮੈਂਟ ਕਰਾਉਣ ਲੱਗੇ ਹਾਂ। ਅਸੀਂ ਮੈਨੇਜਮੈਂਟ ਨੂੰ ਇਹ ਗੱਲ ਕਹਿੰਦੇ ਹਾਂ ਕਿ ਸਾਨੂੰ ਇੱਥੇ ਗਰਾਊਂਡ ਦੇ ਵਿੱਚ ਗਰਾਊਂਡ ਦਿੱਤਾ ਜਾਵੇ ਖੇਡਣ ਵਾਸਤੇ ਬੱਚਿਆਂ ਨੂੰ। ਜੇਕਰ ਬੱਚਿਆਂ ਨੂੰ ਗਰਾਊਂਡ ਪ੍ਰੋਵਾਈਡ ਹੋਣਗੇ ਤਾਂ ਬਹੁਤ ਹੀ ਵਧੀਆ ਅੱਗੇ ਬੱਚੇ ਜਿਹੜੇ ਖਿਡਾਰੀ ਬਣ ਕੇ ਉਹ ਤਿਆਰ ਹੋਣਗੇ ਜੀ। ਬਹੁਤ ਵਧੀਆ ਲੱਗਿਆ ਟੂਰਨਾਮੈਂਟ ਕਰਵਾ ਕੇ ਤਿੰਨ ਦਿਨਾਂ ਦਾ ਲਗਾਤਾਰ। ਅਸੀਂ ਅੱਗੇ ਤੋਂ ਵੀ ਇੱਦਾਂ ਦੇ ਉਪਰਾਲੇ ਕਰਦੇ ਰਹਾਂਗੇ। ਸਾਨੂੰ ਸਹਿਯੋਗ ਦੀ ਜਿੱਦਾਂ ਦੀ ਵੀ ਲੋੜ ਆ, ਅਸੀਂ ਐਮ ਸੀ ਸਾਹਿਬ ਨੂੰ ਵੀ ਕਹਿੰਦੇ ਆ, ਸਾਰੀ ਕਮੇਟੀ ਨੂੰ ਜਿੱਦਾਂ ਵੀ ਹੈਗਾ ਵੀ ਸਾਨੂੰ ਗਰਾਊਂਡ ਬਣਾ ਕੇ ਦੇਵੇ ਵਧੀਆ। ਅਸੀਂ ਅੱਗੇ ਤੋਂ ਵਧੀਆ ਉਪਰਾਲੇ ਕਰਾਂਗੇ, ਬਹੁਤ ਵਧੀਆ ਟੂਰਨਾਮੈਂਟ ਕਰਾਵਾਂਗੇ ਤੇ ਸਾਰੇ ਹੀ ਸਹਿਯੋਗੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਮਸਕਾਰ। ਤਕਰੀਬਨ ਪੱਚੀ ਸਾਲ ਪਹਿਲਾਂ ਫਰੈਂਡਜ ਕ੍ਰਿਕਟ ਕਲੱਬ ਜੋ ਬੁਢਲਾਡਾ ਵੱਲੋਂ ਹੋਂਦ ਵਿੱਚ ਆਇਆ ਸੀ। ਪਿਛਲੇ ਅਸੀਂ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਉਨਾਨਵੇਂ ਤੋਂ ਨੜਿਨਵੇਂ ਤੋਂ ਸਟਾਰਟ ਕੀਤੇ ਮੈਚ, ਪੰਜ ਛੇ ਸਾਲ ਅਸੀਂ ਲਗਾਤਾਰ ਟੂਰਨਾਮੈਂਟ ਕਰਵਾਏ ਨੇ ਤੇ ਕੁਛ ਨੌਜਵਾਨ ਮੁੰਡੇ ਦੀਆਂ ਸ਼ਾਦੀਆਂ ਹੋਈਆਂ, ਚਲੋ ਨਹੀਂ ਕੰਮਾਂ ਧੰਦੇ ਤੇ ਚਲੇ ਗਏ ਨੇ। ਉਸ ਤੋਂ ਬਾਅਦ ਜਿਹੜੇ ਮੁੰਡੇ ਹੁਣ ਨੇ, ਜਗਤਾਰ ਹੋ ਗਿਆ, ਕੁਲਦੀਪ ਹੋ ਗਿਆ, ਰਾਣਾ ਹੋ ਗਿਆ, ਮਾੜਾ ਹੋ ਗਿਆ, ਇਹਨਾਂ ਨੇ ਫਰੈਂਡਜ ਕ੍ਰਿਕਟ ਕਲੱਬ ਨੂੰ ਦੁਬਾਰੇ ਜਿਹੜਾ ਹੈਗਾ ਹੋਂਦ ਵਿੱਚ ਪੈਦਾ ਕੀਤਾ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਸੀ ਇਹ। ਸਾਡੇ ਲਈ ਤਾਂ ਕੋਈ ਲਫ਼ਜ਼ ਹੀ ਨਹੀਂ ਹੈਗਾ ਵੀ ਇਹਨਾਂ ਨੇ ਦੁਬਾਰੇ ਪੱਚੀ ਸਾਲਾਂ ਬਾਅਦ ਦੇਖੋ ਉਸੇ ਕਲੱਬ ਨੂੰ ਦੁਬਾਰੇ ਨੌਜਵਾਨ ਮੁੰਡਿਆਂ ਨੂੰ ਨਾਲ ਲੈ ਕੇ ਨਸ਼ਿਆਂ ਤੋਂ ਪੈਂਡਾ ਛੁਡਵਾ ਰਹੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਐਮ ਸੀ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਕੋਈ ਵੀ ਇਹ ਟੂਰਨਾਮੈਂਟ ਕਰਾਉਂਦੇ ਨੇ, ਵਾਰਡ ਦੇ ਵਿੱਚ ਕਰਾਉਂਦੇ ਨੇ, ਕਿਤੇ ਵੀ ਕਰਾਉਂਦੇ ਨੇ, ਅਸੀਂ ਇਹਨਾਂ ਦੇ ਨਾਲ ਹੈ। ਕੋਈ ਵੀ ਜਿਵੇਂ ਕੋਈ ਕਿੱਟ ਵਗੈਰਾ ਦੀ ਇਹਨਾਂ ਨੂੰ ਕੋਈ ਲੋੜ ਹੈ, ਸਾਡੇ ਵੱਲੋਂ ਇਹਨਾਂ ਨੂੰ ਫੁੱਲ ਮਦਦ ਦਿੱਤੀ ਜਾਵੇਗੀ। ਧੰਨਵਾਦ।
ਹਾਂਜੀ ਹਾਂਜੀ, ਇਹ ਤਿੰਨ ਦਿਨਾਂ ਤੋਂ ਟੂਰਨਾਮੈਂਟ ਇੱਥੇ ਆਪਣੇ ਬੁਢਲਾਡਾ ਦੇ ਵਿੱਚ ਚੱਲ ਰਹੇ ਸੀ ਫਰੈਂਡਸ ਕਲੱਬ ਵੱਲੋਂ, ਜੋ ਕਿ ਅੱਠਵਾਂ ਇਹ ਟੂਰਨਾਮੈਂਟ ਸੀਗਾ ਇਹਨਾਂ ਬੱਚਿਆਂ ਦਾ। ਤੇ ਅੱਜ ਬੜਾ ਹੀ ਸੋਹਣਾ ਉਪਰਾਲਾ ਕੀਤਾ ਹੋਇਆ ਸੀਗਾ ਸਾਰੀ ਟੀਮ ਨੇ। ਜਿਵੇਂ ਕਿ ਆਪਾਂ ਵੇਖ ਰਹੇ ਹਾਂ ਕਿ ਆਪਣਾ ਪੰਜਾਬ ਦੇ ਵਿੱਚ ਜ਼ਿਆਦਾਤਰ ਨਸ਼ੇ ਵੱਧ ਚੁੱਕੇ ਸੀਗੇ, ਉਹਨਾਂ ਨਸ਼ਿਆਂ ਨੂੰ ਠੱਲ ਪਾਉਣ ਲਈ ਹਰ ਜਗ੍ਹਾ ਤੇ ਜੋ ਹੈ ਉਹ ਕ੍ਰਿਕਟ ਮੈਚ ਵਗੈਰਾ ਹੋਰ ਖੇਡਾਂ ਦੀ ਜੋ ਹੈ ਪਿਰਤ ਪਾਈ ਜਾ ਰਹੀ ਹੈ। ਤਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਨਾਲੇ ਤਾਂ ਆਪਣੇ ਨਸ਼ਿਆਂ ਨਾਲੋਂ ਠੱਲ ਜਿਹੜੀ ਹੈਗੀ ਆ ਉਹ ਘਟ ਜਾਵੇਗੀ, ਨਸ਼ੇ ਖਤਮ ਹੋ ਜਾਣਗੇ। ਇਹਦੇ ਨਾਲ ਨਾਲ ਬੱਚਿਆਂ ਦਾ ਜੋ ਰੁਝਾਨ ਖੇਡਾਂ ਵੱਲ ਵੱਧ ਰਿਹਾ ਹੈ, ਇਹਨਾਂ ਦੇ ਨਾਲ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਇੱਕ ਜਾਣੀ ਕਿ ਮੈਸੇਜ ਆ ਰਿਹਾ ਸਾਰੇ ਪੰਜਾਬ ਦੇ ਵਿੱਚ, ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਧੰਨਵਾਦ ਜੀ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है Ashoka city Sangrur road, opposite P S P C L Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.